ਹਾਂਜੀ ਦੋਸਤੋ, ਆਪਣਾ johndeere 5310 13 ਹਲ ਨਾਲ ਅੱਜ ਆਪਾਂ ਵਾਹਣ ਵਾਹ ਰਹੇ ਹਾਂ ਜਿਹੜਾ ਬਿਨਾਂ ਅੱਗ ਲਾਏ ਸੀ। ਕੋਈ ਗੀਲਾ ਨਹੀਂ ਅੜੂਗਾ, ਕੋਈ ਉਹ ਨਹੀਂ ਹੋਊਗਾ, ਪੂਰਾ ਵਧੀਆ ਵਾਹਣ ਵਾਹਿਆ ਜਾਊਗਾ ਬਿਨਾਂ ਅੱਗ ਲਾਏ ਸੀ ਜਿਹੜਾ। ਨਵੀਆਂ ਚੌਆਂ ਨੇ, 13 ਹਲ ਨੇ। ਆਹ ਵਾਹਣ ਆਪਣਾ ਆਹ ਆਪਾਂ ਵਾਹਤਾ ਆ ਨੇ। ਲਓ ਵੀ ਦੇਖੋ, 1600-1700 ਚੱਕਰ ਤੇ ਵਧੀਆ ਤੁਰਿਆ ਜਾਂਦਾ। ਆ ਪਈ ਆ ਪਰਾਲੀ ਵਿੱਚ। ਅੱਗ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਵਧੀਆ ਵਿੱਚ ਹੀ ਉਹ ਹੋ ਜਾਂਦੀ ਆ। ਪੂਰੇ ਵਧੀਆ ਹਲ ਲੱਗਦਾ, ਕੋਈ ਵਿੱਚ ਨਹੀਂ ਫਸਦਾ। ਪਹਿਲਾਂ ਆਪਾਂ ਨੇ ਤਵੀਆਂ ਨਾਲ ਵਾਹ ਕੇ ਕਈ ਦਿਨ ਛੱਡਤਾ ਸੀ, ਫਿਰ ਸੁਹਾਗਾ ਲਾ ਕੇ, ਤੇ ਹੁਣ ਬਸ ਆਪਾਂ ਨੇ ਵਾਹ ਕੇ ਛੱਡ ਦਾਂਗੇ। ਕੇਰਾਂ ਕੇਰਾਂ ਵਾਹਾਂਗੇ ਬਸ, ਕੇਰਾਂ ਵਾਹ ਕੇ ਛੱਡ ਦਾਂਗੇ ਬਸ, ਦੂਆ ਲੋੜ ਨਹੀਂ ਹੈਗੀ। ਇੱਥੇ ਦਬ ਗਿਆ ਟਰੈਕਟਰ। ਚਲੋ ਪੂਰਾ ਵਧੀਆ ਐ ਵਾਹਣ ਵਧੀਆ ਬਣ ਜਾਊਗਾ। ਉਹਦੇ ਬਾਅਦ ਆਪਾਂ ਰੋਟਾਵੇਟਰ ਨਾਲ ਕੱਦੂ ਕਰਨਾ, ਹੋਰ ਕੋਈ ਉਹ ਨਹੀਂ। ਆਹ ਆਪਣਾ ਸਾਰਾ ਵਾਹਣ, ਇਹ ਟੇਢੇ ਲੋਟ ਆਪਾਂ ਕੇਰਾਂ ਵਾਹਾਂਗੇ, ਕੇਰੀਂ ਵਾਹ ਕੇ ਛੱਡਣਾ। ਰੇਹ ਤੋਂ ਬਾਅਦ ਫੇਰ ਵਾਹਾਂਗੇ ਆਪਾਂ ਦੂਜੀ ਵਾਰ। ਹੁਣ ਕੇਰਾਂ ਵਾਹ ਵਾਹ ਕੇ ਛੱਡ ਦੇਣਾ। ਪੂਰਾ ਵਧੀਆ ਵਾਹਣ ਪੈ ਗਿਆ। ਆਹ ਇੱਥੇ ਖਾਲ ਸੀਗਾ, ਉਹ ਢਾਹ ਤਾ ਆਪਾਂ ਨੇ। ਆਹ ਜਿਹੜੀ ਮਾੜੀ ਮੋਟੀ ਪਰਾਲੀ ਆ ਉਹੀ ਰਹਿ ਗਈ, ਨਹੀਂ ਤਾਂ ਸਾਰੀ ਵਿੱਚ ਹੀ ਖਤਮ ਹੋ ਗਈ। ਉਹ ਕਿਤੇ ਕਿਤੇ ਥੋੜ੍ਹੀ ਮੋਟੀ ਦੀਂਹਦੀ ਆ, ਕੋਈ ਐ ਨਹੀਂ ਹੈਗਾ ਵੀ ਡਿੱਕਾ ਜਿਹਾ ਲਾਉਂਦੀ ਆ, ਹਲਾਂ 'ਚ ਫਸ ਜੇ ਗਈ ਜਾਂ ਕੁਛ ਹੋਰ। ਆਹ ਆਪਣਾ ਚੱਲ ਪਿਆ ਦੂਜਾ ਖੇਤ। ਪੂਰੇ ਵਧੀਆ ਹਲ ਲੱਗਦੇ ਨੇ, ਨਵੀਆਂ ਚੌਆਂ ਨੇ, ਕੋਈ ਉਹ ਹੀ ਨਹੀਂ ਹੈਗਾ। ਬੇਫਾਲਤੂ ਅੱਗ ਲਾਉਣ ਦਾ ਕੋਈ ਫਾਇਦਾ ਨਹੀਂ। ਹਾਂ, ਝੋਨੇ ਦੀ ਨੂੰ ਆਪਾਂ ਮੰਨ ਲੈਂਦੇ ਹਾਂ ਵੀ ਉੱਥੇ ਉੱਥੇ ਜਿੱਥੇ ਜ਼ਿਆਦਾ ਪਰਾਲੀ ਹੋਵੇ ਉੱਥੇ ਆਪਾਂ ਲਾ ਦਈਏ ਅੱਗ, ਨਹੀਂ ਤਾਂ ਐਸਐਮਐਸ ਨਾਲ ਵਢਾ ਕੇ ਜੇ ਆਪਣਾ ਸਰਦਾ ਗਾ ਪਲੋ ਮਾਰ ਦਿਓ।